ਸਰ ਬੜਾ ਕਨਫਿਊਜ਼ ਕਰਨਾ ਹੈ ਸਰ ਕੀ ਹੈ ਮਾਮਲਾ ਇਹ ਸਾਰਾ ਤੇਰੀ ਕੱਲ ਸ਼ਾਮ ਦੇ ਟਾਈਮ ਗਿਲ ਪਲੇਸ ਸਮਰਾਲੇ ਸਾਡੇ ਤੇ ਜਿਹੜੀ ਭੰਗੜਾ ਕਲਾਕਾਰਾਂ ਦੀ ਟੀਮ ਆਈ ਸੀ ਜਿਹਦੇ ਵਿੱਚ ਲੜਕੀਆਂ ਵੀ ਆਈਆਂ ਸਨ ਉੱਥੇ ਇੱਕ ਲੜਕੀ ਦੇ ਨਾਲ ਜਿਹੜੇ ਗਲਤ ਇਸ਼ਾਰੇ ਕੀਤੇ ਗਏ ਤੇ ਉਹਦੇ ਵਾਲ ਗਲਾਸ ਵੀ ਛੁੱਟਿਆਗਾ ਕੋਈ ਸ਼ਾਹੀ ਬੰਦੇ ਸੀ ਜਿਨ੍ਹਾਂ ਦੇ ਜਰੂਪ ਸਿੰਘ ਤੇ ਉਹਦੇ ਦੋ ਦੋ ਨਾਮ ਨੂੰ ਸਾਥੀ ਸੀ ਜਿਵੇਂ ਸਾਡੇ ਕੋਲ ਦੀ ਵੀਡੀਓ ਆਈ ਆ ਰਿਪੋਰਟ ਆਈ ਆ ਇਹਦੀ ਅਸੀਂ ਤੈਕੀਕਤ ਕਰ ਗਏ ਮਾਣੂ ਵੈਸੇ ਵੀ ਜਲਦੀ ਧਿਆਨ ਚ ਲੈਂਦਾ ਜਿਨ੍ਹਾਂ ਨੇ ਵੀ ਸਾਨੂੰ ਸਖਤ ਨਿਰਦੇਸ਼ ਦਿੱਤੇ ਆ ਜਿਨ੍ਹਾਂ ਦੇ ਨਿਰਦੇਸ਼ਾਂ ਤੋਂ ਬਾਅਦ ਅਸੀਂ ਇਹਦੇ ਜਗਰੂਪ ਸਿੰਘ ਜਿਹੜਾ ਮੁਲਜ਼ਮ ਸੀ ਤੇ ਉਹਦੇ ਦੋ ਤਿੰਨ ਸਾਥੀ ਸੀ ਉਹਨਾਂ ਦੇ ਖਿਲਾਫ 294 506 ਤੇ 509 ਆਈਪੀਸੀ ਤਹਿਤ ਸਮਰਾਲਾ ਥਾਣਾ ਵਿਖੇ ਪਰਚਾ ਦਰਜ ਕੀਤਾ ਹੈ ਤੇ ਇਹਨਾਂ ਨੂੰ ਛੇਤੀ ਹੀ ਜਿਹੜਾ ਅਰੈਸਟ ਵੀ ਕੀਤਾ ਜਾਊਗਾ ਕਿ ਕਿੱਥੇ ਦੇ ਰਹਿਣ ਵਾਲਾ ਜੀ ਕੋਈ ਮੁਲਾਜ਼ਮ ਵਗੈਰਾ ਵੀ ਆ ਪੁਲਿਸ ਇਹ ਅਜੇ ਕਨਫਰਮ ਦਾ ਬਾਅਦ ਚੂਗਾ ਮੁਰਲੀ ਤਪੀਸ਼ ਤੋਂ ਲੱਗਿਆ ਵੀ ਲੁਧਿਆਣਾ ਸ਼ਹਿਰ ਦੇ ਵਿੱਚੇ ਮਲਾਜਮਾਂ ਅਨਾਨਮਾ ਪਿੰਡ ਦਾ ਪਿਛੋ ਰਹਿਣ ਲਾਏ ਇਹਨਾਂ ਦੇ ਪਰਚਾ ਦੱਲੇ ਕੀਤਾ ਵੀ ਕੀ ਕੀ ਨਾਮ ਨੇ ਤੇ ਕਿਹੜੀਆਂ ਧਰਾਵਾਂ ਦਾ ਪਰਚਾ ਦੱਲੇ ਕੀਤਾ ਗਿਆ ਜਿਹੜਾ ਕੇਸ ਦਰਜ ਕੀਤਾ ਜਗਨੂਪ ਸਿੰਘ ਉਹਦੇ ਨਾਮ ਨੂੰ ਦੋ ਤਿੰਨ ਸਾਥੀ ਜਿਹੜੇ ਆ ਉਹ ਦਰਾਨੇ ਤੀਜ ਜਿਹੜਾ ਵੀਡੀਓ ਹੀ ਕਬਜ਼ੇ ਚ ਲੈ ਗਾ ਉਹਨਾਂ ਦਾ ਵੀ ਪਤਾ ਲਾ ਲਾਂਗੇ ਇਹਨਾਂ ਦੇ ਖਿਲਾਫ ਜਿਹੜਾ ਪਰਚਾ 294 506 ਤੇ 509 ਆਈਪੀਸੀ ਤੇ ਸੱਤਰਾਮ ਦੇ ਤੇ ਜਿਹੜਾ ਦਰਜ ਕੀਤਾ